ਕੀ ਤੁਸੀਂ ਸੋਚ ਸਕਦੇ ਹੋ, ਇਹ ਛੋਟਾ ਜਿਹਾ ਟਾਪੂ ਕਦੇ ਸਿਰਫ ਮੱਛੀਮਾਰਾਂ ਦਾ ਪਿੰਡ ਸੀ? ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਸਿੰਗਾਪੁਰ ਦੀ, ਜੋ ਕਿ ਨਿਊਯਾਰਕ ਸਿਟੀ ਤੋਂ ਵੀ ਛੋਟਾ, ਪਰ ਦੁਨੀਆ ਦੇ ਸਭ ਤੋਂ ਅਮੀਰ ਦੇਸ਼ਾਂ ਦੇ ਵਿੱਚੋਂ ਇੱਕ ਹੈ। ਕੇਵਲ 60 ਸਾਲਾਂ ਵਿੱਚ ਗਰੀਬੀ ਤੋਂ ਉੱਠ ਕੇ ਇਹ ਦੁਨੀਆ ਦਾ ਸਭ ਤੋਂ ਰੌਸ਼ਨ ਰਹਿਣ ਵਾਲਾ ਬੰਦਰਗਾਹ ਤੇ ਫਾਈਨੈਂਸ਼ੀਅਲ ਹੱਬ ਬਣਿਆ। ਚਾਂਗੀ ਏਅਰਪੋਰਟ, ਜੋ ਕਿ ਦੁਨੀਆ ਦਾ ਕਈ ਵਾਰੀ ਨੰਬਰ 1 ਬਣਿਆ, ਤੇ ਇੱਥੇ ਦੀ ਜਿਊਲ ਦੀ ਵਾਟਰਫਾਲ ਜਮਾਂ ਕਿਸੇ ਭਵਿੱਖ ਦੇ ਸੁਪਨੇ ਵਰਗੀ ਲੱਗਦੀ ਹੈ। ਇੱਥੇ ਦਾ ਟੈਪ ਵਾਟਰ ਇੰਨਾ ਜ਼ਿਆਦਾ ਸੁਰੱਖਿਅਤ ਹੈ ਕਿ ਇੱਥੇ ਕੋਈ ਵਾਟਰ ਪਿਉਰੀਫਾਇਰ ਨਹੀਂ ਹੁੰਦੇ। ਇਹੀ ਨਹੀਂ, ਸਿੱਖਿਆ ਤੇ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਵੀ ਇਹ ਦੇਸ਼ ਸਿਖਰਾਂ ਤੇ ਹੈ। ਗਾਰਡਨਸ ਬਾਈ ਦੀ ਬੇ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਕੁਦਰਤ ਤੇ ਸਾਇੰਸ ਇਕੱਠੇ ਹੁੰਦੇ ਹਨ ਤਾਂ ਕਿਵੇਂ ਦਾ ਚਮਤਕਾਰ ਹੁੰਦਾ ਹੈ। ਨਾਲ ਹੀ ਨਾਲ ਯੂਨੀਵਰਸਲ ਸਟੂਡੀਓ ਸਿੰਗਾਪੁਰ, ਜੋ ਕਿ ਮਨੋਰੰਜਨ ਦਾ ਘਰ ਹੈ। ਸਿੰਗਾਪੁਰ ਫਲਾਇਰ ਅਸਮਾਨ ਤੋਂ ਸ਼ਹਿਰ ਦੇ ਨਜ਼ਾਰੇ ਵੇਖਣ ਦੇ ਲਈ ਬਹੁਤ ਮਸ਼ਹੂਰ ਹੈ। ਮਰੀਨਾ ਬਾਈ ਸੈਂਡਸ, ਦੁਨੀਆ ਦਾ ਸਭ ਤੋਂ ਉੱਚਾ ਇਨਫਿਨਿਟੀ ਪੂਲ ਇਸੇ ਬਿਲਡਿੰਗ ਦੇ ਉੱਤੇ ਹੈ। ਸੈਂਤੋਸਾ ਆਈਲੈਂਡ ਬੀਚ ਦੇ ਅਲੱਗ-ਅਲੱਗ ਨਜ਼ਾਰੇ, ਦਿਲ ਨੂੰ ਮੋਹ ਲੈਣ ਵਾਲਾ ਐਕਵੇਰੀਅਮ, ਸਿੰਗਾਪੁਰ ਦੀ ਪਹਿਚਾਣ ਮਰਲਿਨ ਪਾਰਕ, ਇੱਥੋਂ ਦੇ ਸਾਫ਼ ਸੁਥਰੇ ਤੇ ਸੁਰੱਖਿਅਤ ਟ੍ਰੇਨ ਸਟੇਸ਼ਨਸ। ਭਾਵੇਂ ਦੂਜੇ ਵਿਸ਼ਵ ਯੁੱਧ ਦੌਰਾਨ ਜਾਪਾਨੀ ਕਬਜ਼ਾ ਹੋਵੇ ਤੇ ਭਾਵੇਂ 1965 ਦੀ ਆਜ਼ਾਦੀ ਦੀ ਲੜਾਈ, ਸਿੰਗਾਪੁਰ ਨੇ ਇਹ ਸਾਬਿਤ ਕਰ ਦਿੱਤਾ ਕਿ ਵੱਡਾਪਣ ਸਿਰਫ ਆਕਾਰ ਨਾਲ ਨਹੀਂ ਹੁੰਦਾ। ਸਿੰਗਾਪੁਰ ਦੀ ਇਸ ਕਾਮਯਾਬੀ ਪਿੱਛੇ ਸੀ ਇੱਕ ਦੂਰਦਰਸ਼ੀ ਨੇਤਾ ਲੀ ਕੁਆਨ ਯੂ, ਜਿਸ ਨੇ ਆਪਣੀ ਸੋਚ, ਸਮਝ ਅਤੇ ਵਚਨਬੱਧਤਾ ਦੇ ਨਾਲ ਸਿੰਗਾਪੁਰ ਨੂੰ ਗਰੀਬੀ ਤੋਂ ਅਮੀਰੀ ਤੱਕ ਦਾ ਰਸਤਾ ਦਿਖਾਇਆ। ਇਸੇ ਲੀਡਰਸ਼ਿਪ ਦੀ ਬਦੌਲਤ ਅੱਜ ਇਸ ਲਾਇਨ ਸਿਟੀ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ।